ਕੋਟ ਈਸੇ ਖਾਂ ਦੇ ਸ਼ਹੀਦ ਜੈਮਲ ਸਿੰਘ ਅੱਤਵਾਦੀ ਹਮਲੇ ਦੇ ਵਿੱਚ ਕੱਲ੍ਹ ਸ਼ਹੀਦ ਹੋ ਗਏ। ਅਸੀਂ ਸ਼ਹੀਦ ਜੈਮਲ ਸਿੰਘ ਦਾ ਘਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਾਰਨ ਸਾਫ਼ ਹੈ ਕਿ ਦੇਸ਼ ਦੀ ਸਰਹੱਦ ਕਰਦੇ, ਦੇਸ਼ ਦੀ ਰਾਖੀ ਦੇ ਸਰਹੱਦ ਦੇ ਉੱਤੇ ਰਾਖੀ ਕਰਦੇ ਜਿਹੜੇ ਸਾਡੇ ਨੌਜਵਾਨ ਨੇ, ਉਹ ਕੈਸੀ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦਾ ਪਰਿਵਾਰ ਪਿੱਛੇ ਕੈਸੀ ਜ਼ਿੰਦਗੀ ਜਿਉਂਦਾ। ਉਹ ਆਪ ਸੜਦੇ ਨੇ, ਸਾਨੂੰ ਬਚਾਉਂਦੇ ਨੇ, ਰਾਤਾਂ ਕੱਟਦੇ ਨੇ ਠੰਡਾਂ ਦੇ ਵਿੱਚ, ਗਰਮੀਆਂ ਦੇ ਵਿੱਚ ਉਹ ਧੁੱਪਾਂ ਦੇ ਵਿੱਚ ਖੜ੍ਹਦੇ ਨੇ ਸਾਡੇ ਵਾਸਤੇ, ਉਹ ਆਪਣੀ ਜਾਨ ਦੀ ਬਾਜ਼ੀ ਲਾਉਂਦੇ ਨੇ। ਉਹਨਾਂ ਦੇ ਪਰਿਵਾਰ ਦਾ ਸਿਦਕ ਕੈਸਾ ਹੈ ਕਿ ਬੱਚੇ ਛੋਟੇ, ਉਹਨਾਂ ਦੀ ਪਤਨੀ, ਉਹਨਾਂ ਦੇ ਮਾਪੇ ਜਿਹੜੇ ਨੇ ਜ਼ਿੰਦਗੀ 'ਚ ਸੋਚ ਕੇ ਚੱਲਦੇ ਨੇ ਕਿ ਇੱਕ ਦਿਨ ਹੋ ਸਕਦਾ ਹੈ ਕਿ ਸ਼ਾਇਦ ਉਹਨਾਂ ਦਾ ਪੁੱਤਰ ਘਰ ਨਾ ਪਰਤੇ। ਹਰ ਪਲ ਉਹ ਡਰ ਦੇ ਵਿੱਚ ਲੰਘਦਾ ਹੈ, ਪਰ ਜ਼ਿੰਦਗੀ ਬਿਤਾਉਂਦੇ ਨੇ। ਇਹ ਸ਼ਹੀਦਾਂ ਦੇ ਪਰਿਵਾਰ ਦਾ ਸਿਦਕ ਕੈਸਾ ਹੁੰਦਾ ਹੈ, ਸ਼ਹੀਦਾਂ ਦੇ ਘਰ ਕੈਸੇ ਹੁੰਦੇ ਨੇ, ਇਹ ਤਸਵੀਰਾਂ ਤੁਸੀਂ ਦੇਖ ਲਓ। ਉਹਨਾਂ ਸਿਆਸਤਦਾਨਾਂ ਨੂੰ, ਉਹਨਾਂ ਵਜ਼ੀਰਾਂ ਨੂੰ ਇਹ ਤਸਵੀਰਾਂ ਦਿਖਾਣੀਆਂ ਲਾਜ਼ਮੀ ਨੇ ਕਿ ਜੋ ਘਰਾਂ ਤੋਂ ਬਾਹਰ ਨਿਕਲਦੇ ਨੇ ਦੇਸ਼ ਦੀ ਸਰਹੱਦ 'ਤੇ ਰਾਖੀ ਕਰਨ ਵਾਸਤੇ, ਦੇਸ਼ ਵਾਸੀਆਂ ਦੀ ਰਾਖੀ ਕਰਨ ਵਾਸਤੇ, ਸਾਡੀਆਂ ਨੀਂਦਾਂ ਸੁਖਾਲੀਆਂ ਕਰਨ ਵਾਸਤੇ। ਇਹ ਉਹ ਜਵਾਨ ਨੇ ਜਿਨ੍ਹਾਂ ਦੇ ਘਰ ਦੀਆਂ ਇਹ ਤਸਵੀਰਾਂ ਨੇ, ਜੋ ਕੱਚੇ ਕੋਠਿਆਂ ਦੇ ਵਿੱਚ, ਬਾਲੇ ਵਾਲੀਆਂ ਛੱਤਾਂ ਦੇ ਵਿੱਚ ਰਹਿਣ ਵਾਲੇ ਇਹ ਉਹ ਫੌਜੀ ਜਵਾਨਾਂ ਦੇ ਘਰ ਨੇ ਜੋ ਆਪਣਾ ਆਪ ਸਾੜਦੇ ਨੇ, ਜੋ ਆਪਣੇ ਆਪ ਨੂੰ ਉਹਨਾਂ ਤੰਦੂਰਾਂ ਦੇ ਵਿੱਚ ਬਾਲਦੇ ਨੇ ਕਿ ਪਲ ਪਲ ਉਹ ਮੌਤ ਤਲੀ ਦੇ ਉੱਤੇ ਲੈ ਕੇ ਚੱਲਦੇ ਨੇ ਤਾਂ ਕਿ ਸਾਡੀਆਂ ਜ਼ਿੰਦਗੀਆਂ ਸੌਖੀਆਂ ਰਹਿਣ। ਸ਼ਹੀਦ ਜੈਮਲ ਸਿੰਘ ਦਾ ਘਰ, ਉਸ ਦੀਆਂ ਤਸਵੀਰਾਂ ਕੋਟ ਈਸੇ ਖਾਂ ਤੋਂ ਅਸੀਂ ਦਿਖਾ ਰਹੇ ਹਾਂ। ਕੈਮਰਾਮੈਨ ਨੂੰ ਕਹੂੰਗਾ, ਗਮਗੀਨ ਮਾਹੌਲ, ਗਮ ਦਾ ਮਾਹੌਲ, ਹਰ ਅੱਖ ਦੇ ਵਿੱਚ ਹੰਝੂ, ਹਰ ਅੱਖ ਜਿਹੜੀ ਹੈ ਉਹ ਸ਼ਹੀਦ ਜੈਮਲ ਸਿੰਘ ਨੂੰ ਯਾਦ ਕਰਕੇ ਅੱਜ ਰੋ ਰਹੀ ਹੈ। ਮਾਣ ਹੈ ਪਰਿਵਾਰ ਨੂੰ, ਪਰ ਪੁੱਤ ਦੇ ਜਾਣ ਦਾ, ਪੁੱਤ ਦੇ ਵਿਛੜਨ ਦਾ ਉਹ ਗਮ ਹੈ ਜਿਹੜਾ ਸ਼ਹੀਦ ਜੈਮਲ ਸਿੰਘ ਦਾ। ਕੋਈ ਐਸੀ ਰੂਹ ਨਹੀਂ ਜੋ ਕੋਈ ਐਸੀ ਰਸਨਾ ਨਹੀਂ ਜੋ ਅੱਜ ਸ਼ਹੀਦ ਜੈਮਲ ਸਿੰਘ ਨੂੰ ਯਾਦ ਨਹੀਂ ਕਰ ਰਹੀ। ਸ਼ਹੀਦ ਜੈਮਲ ਸਿੰਘ ਦੇਸ਼ ਵਾਸਤੇ ਆਪਣੀ ਜਾਨ ਕੁਰਬਾਨ ਕਰ ਗਏ। ਸਾਡੀਆਂ ਜ਼ਿੰਦਗੀਆਂ ਸੁਖਾਲੀਆਂ ਰੱਖਣ ਵਾਸਤੇ ਇਹ ਮਹਾਨ ਪੁੱਤ ਦੇਸ਼ ਦਾ ਸਾਨੂੰ ਅਲਵਿਦਾ ਕਹਿ ਗਿਆ ਔਰ ਹਰ ਰੂਹ, ਹਰ ਰਸਨਾ ਉਸ ਮਹਾਨ ਪੁੱਤ ਨੂੰ ਦੇਸ਼ ਦੇ ਅੱਜ ਯਾਦ ਕਰ ਰਹੀ ਹੈ। ਦਿਲ ਨੂੰ ਵਲੂੰਧਰਨ ਵਾਲੀਆਂ ਤਸਵੀਰਾਂ ਨੇ, ਕਿਉਂਕਿ ਦੇਸ਼ ਦਾ ਉਹ ਪੁੱਤ ਸਾਨੂੰ ਜਦੋਂ ਛੱਡ ਗਿਆ ਹੈ ਤਾਂ
ਆਏ ਮੈਨੂੰ ਪੂਰੀ ਜ਼ਿੰਦਗੀ ਛੱਡ ਕੇ ਚਲਾ ਗਿਆ। ਆਏ ਆਏ, ਮੇਰੇ ਬਾਰੇ ਸੋਚਿਆ ਵੀ ਨਹੀਂ ਆਏ ਮੇਰਾ ਛੋਟਾ ਜਿਹਾ ਬੱਚੇ ਬਾਰੇ ਵੀ ਨਹੀਂ ਸੋਚਿਆ। ਆਏ ਮੇਰੇ ਗੁਰ ਨੂੰ ਕਿਹਾ ਸੀ ਕਿ ਪਾਪਾ ਕਹਿ ਕੇ ਬੁਲਾਏਗਾ, ਦੱਸੋ। ਆਏ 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 ਮੇਰੇ ਜ਼ਿੰਦਗੀ। ਆਏ ਪਹਿਲਾਂ ਹੀ ਐਡਾ ਵੱਡਾ ਕੁਛ ਹੋਣ ਵਾਲਾ ਸੀ। ਆਖਣਾ ਵੀ ਆਏ ਦੀਦੀ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰ। ਆਏ ਮੈਨੂੰ ਕੀ ਪਤਾ ਸੀ। ਆਏ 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 ਆਏ, ਮੈਨੂੰ ਛੱਡ ਕੇ ਇੰਨੀ ਦੂਰ ਚਲਾ ਗਿਆ। ਆਏ ਉਹ ਚਾਰ ਸਾਲੇ ਨਹੀਂ ਸੀ। ਆਏ ਕਿਵੇਂ ਛੱਡ ਕੇ ਚਲੇ ਗਏ। ਆਏ ਆਏ ਆਏ, ਉਹਨਾਂ ਕਦੀ ਸੋਚਿਆ ਨਹੀਂ ਮੈਂ ਦੂਰ ਚਲਾ। ਆਏ ਆਏ, ਕਿਉਂ ਉਹਨਾਂ ਕਿਸਮਤ ਮਾੜੀ ਕਰਕੇ ਵੇਚ ਕੇ ਲੈ ਗਏ। ਆਏ ਵੇ ਚਾਰ ਗੱਡੀਆਂ, ਵੇ ਸੱਤਰ ਗੱਡੀਆਂ, ਆਏ ਜੈਮਲ ਦੀ ਗੱਡੀ ਵੀ ਆਏ। ਆਏ ਮੇਰੇ, ਆਏ ਆਏ, ਮੇਰਾ ਸਾਰਾ ਕੁਝ ਖਰਾਬ ਆਏ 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 ਆਏ, ਮੈਂ ਕੀ ਕਰਾਂ? ਮੇਰੀ ਐਡੀ ਜ਼ਿੰਦਗੀ ਕਿਵੇਂ ਨਿਕਲੇਗੀ, ਦੱਸ। ਆਏ ਮੈਂ ਆਪਣੇ ਬੱਚੇ ਨੂੰ ਕਿੱਦਾਂ ਪਾਲਾਂ? ਆਏ ਆਏ, ਤੇ ਉਹਦੇ ਤੋਂ ਪਹਿਲਾਂ ਮੈਨੂੰ ਮਾਰ ਦਿਓ, ਤੂੰ ਮੇਰਾ ਬੱਚਾ ਪਾਲਦੀ। ਆਏ ਤੂੰ ਸੋਚੀ ਮੇਰੇ ਤੇ ਬੱਚੇ। ਆਏ ਆਏ ਆਏ, ਮੈਨੂੰ ਮਾਰ ਦਿਓ ਕੁਛ ਦੇ ਕੇ। ਆਏ ਮੈਨੂੰ ਥੋੜਾ ਜਿਹਾ ਜ਼ਹਿਰ ਦੇ ਦਿਓ। ਆਏ ਮੈਨੂੰ ਚੁਟਕੀ ਲਿਆ ਦਿਓ। ਆਏ ਆਏ, ਮੈਂ ਕਿਵੇਂ ਵੇਖੂ ਜੈਮਲ ਨੂੰ, ਦੱਸੋ ਮੈਨੂੰ। ਆਏ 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 ਆਏ, ਮੈਂ ਪਹਿਲਾਂ ਹੀ ਕਿਹਾ ਸੀ ਬੀਬੀ ਮੈਂ ਵੀ ਮਰ ਜਾਣਾ, ਮੇਰਾ ਬੱਚਾ ਪਾਲ ਲਈ। ਆਏ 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 ਆਏ।
ਬੁੱਢੇ ਬਾਰੇ ਸਾਨੂੰ ਮਾਰ ਮੁਕਾਇਆ ਈ ਬੱਚਿਆ। ਹਾਏ, ਗੋਦਿਆਂ 'ਚ ਦੇ ਡਿੱਗੇ ਅਸੀਂ ਤਾਕ ਨਹੀਂ ਆਉਣਾ। ਮਾਂ ਨੂੰ ਮਿਲਿਆ ਏ। ਇਹਦਾ ਪਤਾ ਨਹੀਂ ਪੁੱਤ ਨੇ ਲੰਮੇ ਵਿਛੋੜੇ ਪਾ ਜਾਣੇ।
ਧੰਨ ਉਹ ਮਾਵਾਂ ਨੇ ਜੋ ਸ਼ਹੀਦਾਂ ਨੂੰ ਜਨਮ ਦਿੰਦੀਆਂ। ਸ਼ਹੀਦ ਜੈਮਲ ਸਿੰਘ ਦੀ ਮਾਂ ਉਸ ਸ਼ਹਾਦਤ ਨੂੰ ਜਿੱਥੇ ਪੂਰਾ ਮੁਲਕ ਨਮਨ ਕਰ ਰਿਹਾ, ਪੂਰਾ ਦੇਸ਼ ਸਲਾਮ ਕਰ ਰਿਹਾ, ਜੈਮਲ ਦੀ ਸ਼ਹਾਦਤ ਹੈ, ਪੂਰੀ ਦੁਨੀਆ, ਪੂਰਾ ਮੁਲਕ ਸਲਾਮ ਕਰ ਰਿਹਾ। ਮਾਤਾ ਜੀ।
ਕਰ ਰਿਹਾ ਹੈ। ਮੇਰਾ ਬੱਚਾ ਸਲਾਮ ਲਾਇਕ ਹੀ ਹੈ। ਬੱਚੇ ਮੇਰੇ ਨੇ ਬੜੀ ਬਹਾਦਰੀ ਕੀਤੀ ਹੈ, ਸ਼ਹੀਦ ਹੋਇਆ ਮੇਰਾ ਬੱਚਾ।
ਹਾਏ, ਅਗਾਂਹ ਮੈਨੂੰ ਕੋਈ ਸ਼ਬਦ ਨਹੀਂ ਆਉਂਦਾ। ਪੁੱਤ ਮੇਰਾ ਬੜਾ ਚੰਗਾ ਸੀ, ਬੜਾ ਲਾਇਕ ਸੀ ਬੱਚਾ ਮੇਰਾ। ਬੁੱਢਿਆਂ ਮਾਪਿਆਂ ਦੇ ਬੱਚੇ ਸਾਰੇ ਹੁੰਦੇ ਆ।
ਕੁਛ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ? ਬਹੁਤ ਸਿਆਸਤੀ ਗੱਲਾਂ ਹੁੰਦੀਆਂ, ਪਰ ਜਵਾਨ ਪੁੱਤ ਸਾਡੇ ਜਾ ਰਹੇ ਹੈ ਇਸ ਤਰ੍ਹਾਂ।
ਅਸੀਂ ਕਹਿੰਦੇ ਆ ਸਰਕਾਰਾਂ ਨੂੰ, ਦੋ ਦੋ ਹੱਥੀਂ ਕਹਿੰਦੇ ਆ, ਮਾਵਾਂ ਦੇ ਪੁੱਤ ਇੱਕ ਨਹੀਂ ਗਏ, ਬੜੇ ਗਏ ਮਾਵਾਂ ਦੇ ਪੁੱਤ। ਸਰਕਾਰ ਨੂੰ ਕੋਈ ਅਸਰ ਨਹੀਂ ਹੁੰਦਾ। ਹਾਏ, ਬਹੁਤ ਗੁੱਸਾ ਸਾਨੂੰ।
ਗੁੱਸਾ ਹੈ ਤੁਹਾਨੂੰ?
ਹਾਏ।
ਕਦੋਂ ਆਇਆ ਸੀ ਆਖਰੀ ਵਾਰੀ ਜੈਮਲ ਨਾਲ, ਕਦੋਂ ਗੱਲਬਾਤ ਹੋਈ ਹੈ?
ਹਾਏ, ਹੋ ਗਿਆ ਡੇਢ ਕੁ ਮਹੀਨਾ, ਤਰੀਕ ਨਹੀਂ ਮੈਂ ਗਿਣੀ ਰੱਖੀ, ਡੇਢ ਮਹੀਨਾ ਹੋ ਗਿਆ ਏ।
ਕੀ ਕਹਿੰਦਾ ਸੀ, ਕੀ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਨਹੀਂ, ਆਏ ਆ, ਦੋ ਦਿਨ ਰਹੇ ਇੱਥੇ, ਸ਼ਾਦੀ ਸੀ, ਸ਼ਾਦੀ ਤੇ ਆਇਆ ਸੀ, ਘਰੇ ਰਹੇ ਦੋ ਤਿੰਨ, ਗੱਲਾਂ ਬਾਤਾਂ ਕਰਦੇ ਰਹੇ ਆ। ਸੋਹਣੀਆਂ ਗੱਲਾਂ ਬੱਚਾ ਕਰਦਾ ਰਿਹਾ ਏ। ਹੋਰ ਤਾਂ ਬੱਚੇ ਨੂੰ ਇਹ ਪਤਾ ਹੀ ਨਹੀਂ ਸੀ ਬੱਚੇ ਨੇ ਮੁੱਕ ਜਾਣਾ, ਮੁੜ ਕੇ ਮਾਂ ਨੂੰ ਮਿਲਣਾ ਹੀ ਨਹੀਂ ਗਾ। ਮਾਂ ਦਾ ਲੰਮਾ ਹੀ ਵਿਛੋੜਾ ਪੈ ਗਿਆ ਏ। ਇਹ ਵਿਛੋੜੇ ਦੀ ਮਾਰੀ ਮਾਂ ਮਰ ਜੂਗੀ ਹੁਣ। ਮਾਂ ਦਾ ਜੀਉਣ ਦਾ ਧਰਮ ਨਹੀਂ ਰਹਿ ਗਿਆ ਕੋਈ। ਹਾਏ।
ਹੌਸਲਾ ਰੱਖੋ ਤੁਸੀਂ।
ਹਾਏ।
ਪੂਰਾ ਦੇਸ਼ ਜੈਮਲ ਸਿੰਘ ਨੂੰ ਸਜਦਾ ਕਰ ਰਿਹਾ, ਸਲਾਮ ਕਰ ਰਿਹਾ।
ਹਾਏ।
ਇਹ ਸ਼ਹਾਦਤ ਰਹਿੰਦੀ ਦੁਨੀਆ ਤੱਕ ਯਾਦ ਰੱਖੀ ਜਾਊਗੀ।
ਰੱਖੀ ਹੈ। ਠੀਕ ਹੈ ਪੁੱਤ।
Shaheed Jaimal Singh ਦੀ ਮਾਂ ਧੰਨ ਉਹ ਮਾਂ ਹੈ, ਧੰਨ ਇਸ ਮਾਂ ਦਾ ਜਿਗਰਾ ਹੈ ਜੋ ਆਪਣੇ ਪੁੱਤ ਦੇ ਜਾਣ ਤੋਂ ਬਾਅਦ ਵੀ ਬਾਕੀਆਂ ਨੂੰ ਇਹ ਕਹਿ ਰਹੀ ਹੈ ਕਿ ਰੋ ਨਾ, ਗੱਲਾਂ ਕਰੋ, ਜੈਮਲ ਨੂੰ ਯਾਦ ਕਰੋ। ਧੰਨ ਇਹ ਮਾਂ ਹੈ, ਧੰਨ ਜੈਮਲ ਸਿੰਘ ਜੋ ਦੇਸ਼ ਦੇ ਲਈ ਕੁਰਬਾਨੀ ਕਰਦਾ ਹੋਇਆ ਸ਼ਹਾਦਤ ਦਾ ਜਾਮ ਪੀ ਗਿਆ। ਸਜਦਾ ਹੈ, ਸਲਾਮ ਹੈ ਉਸ ਸ਼ਹੀਦ ਨੂੰ, ਸਲਾਮ ਹੈ ਇਹਨਾਂ ਮਾਵਾਂ ਨੂੰ ਜੋ ਇਹਨਾਂ ਸ਼ਹੀਦਾਂ ਨੂੰ ਜਨਮ ਦਿੰਦੀਆਂ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਕੋਟ ਈਸੇ ਖਾਂ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।